ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ ਸਾਰੇ? I hope ਸਭ ਵਧੀਆ ਹੋਵੋਗੇ। ਤੇ ਲਓ ਜੀ, ਅੱਜ ਮੈਂ ਬਣਾਵਾਂਗੀ ਗਲਗਲ ਔਰ ਹਰੀ ਮਿਰਚ ਦਾ ਅਚਾਰ। ਤੇ ਦੇਖੋ, ਇਸ ਤਰ੍ਹਾਂ ਮੈਂ ਮਿਰਚਾਂ ਨੂੰ ਕੱਟ ਲਿਆ ਆ ਤਾਂ ਕਿ ਇਹਦੇ ਵਿੱਚ ਅੱਛੀ ਤਰ੍ਹਾਂ ਮਸਾਲਾ ਚਲੇ ਜਾਏ। ਤੇ ਇੱਧਰ ਲਈਆਂ ਨੇ ਗਲਗਲਾਂ, 1 ਕਿਲੋ ਨੇ ਗਲਗਲਾਂ ਔਰ ਅੱਧਾ ਕਿਲੋ ਹਰੀ ਮਿਰਚ ਆ। ਤੇ ਚਲੋ ਜੀ, ਅੱਜ ਮੈਂ ਬਣਾ ਕੇ ਦਿਖਾਵਾਂਗੀ ਤੁਹਾਨੂੰ ਗਲਗਲ ਔਰ ਹਰੀ ਮਿਰਚ ਦਾ ਅਚਾਰ। ਤੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਧੋ ਕੇ ਤੇ ਧੁੱਪ ਦੇ ਵਿੱਚ ਰੱਖ ਲਿਆ, ਦੇਖੋ ਬਾਹਰ, ਤਾਂ ਕਿ ਇਹਨਾਂ ਦੇ ਵਿੱਚ ਜੋ ਵੀ ਪਾਣੀ ਹੈ ਸੁੱਕ ਜਾਏ। ਬਿਲਕੁਲ ਵੀ ਨਮੀ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ, ਕਿਉਂਕਿ ਅਗਰ ਥੋੜ੍ਹੀ ਵੀ ਨਮੀ ਹੋਈ ਤਾਂ ਫਿਰ ਅਚਾਰ ਖਰਾਬ ਹੋ ਜਾਂਦਾ ਹੈ। ਤਾਂ ਇਸ ਤਰ੍ਹਾਂ ਤੁਸੀਂ ਧੁੱਪ ਲਗਵਾ ਕੇ ਬਣਾਓਗੇ ਤਾਂ ਬਹੁਤ ਹੀ ਵਧੀਆ ਅਚਾਰ ਬਣਦਾ ਹੈ ਔਰ ਸਾਲੋ ਸਾਲ ਚੱਲਦਾ ਹੈ। ਤੁਸੀਂ ਜਿੰਨਾ ਟਾਈਮ ਰੱਖਣਾ ਚਾਹੋ ਰੱਖ ਸਕਦੇ ਹੋ ਫਿਰ। ਤੇ ਲਓ ਜੀ, ਚਲੋ ਫਿਰ ਅੱਧਾ ਘੰਟਾ ਹੋ ਗਿਆ ਹੈ, ਅੱਧਾ ਘੰਟਾ ਹੋਰ ਰੱਖਾਂਗੇ ਤੇ ਮਿਲਦੇ ਹਾਂ ਤੁਹਾਨੂੰ ਅੱਧੇ ਘੰਟੇ ਬਾਅਦ। ਲਓ ਜੀ, 1 ਘੰਟਾ ਹੋ ਗਿਆ ਸੀ ਤੇ ਮੈਂ ਗਲਗਲਾਂ ਨੂੰ ਕੱਟ ਲਿਆ ਇਸ ਤਰ੍ਹਾਂ ਦੇਖੋ। ਤੇ ਇੱਧਰ ਮਿਰਚਾਂ ਵੀ ਹੈ ਤੇ ਇੱਧਰ ਹੋ ਗਈਆਂ ਗਲਗਲਾਂ। ਤਾਂ ਹੁਣ ਚੱਲਦੇ ਹਾਂ ਕਿਚਨ 'ਚ, ਤਾਂ ਤੁਹਾਨੂੰ ਦਿਖਾਵਾਂਗੇ ਕਿ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਪੈਣੇ ਆ। ਤੇ ਚਲੋ ਜੀ, ਚੱਲਦੇ ਹਾਂ ਕਿਚਨ 'ਚ। ਸੋ ਗਾਇਸ, ਲਓ ਜੀ, ਕਿਚਨ 'ਚ ਆ ਗਏ ਤਾਂ ਦੇਖੋ ਜੀ ਮਸਾਲੇ। ਇੱਧਰ ਲਈ ਹੈ ਮੈਂ ਅਜਵਾਇਣ, ਅਜਵਾਇਣ ਤੋਂ ਬਾਅਦ ਇੱਧਰ ਲਿੱਤੀ ਹੈ ਮੈਂ ਸ਼ੱਕਰ। ਤੁਸੀਂ ਆਪਣੇ ਹਿਸਾਬ ਨਾਲ ਲੈਣੀ ਕਿੰਨੀ ਪਾਉਣਾ ਚਾਹੁੰਦੇ ਹੋ, ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ। ਤਾਂ ਇੱਧਰ ਲਿਆ ਆ ਕਾਲਾ ਨਮਕ, ਥੋੜ੍ਹੀ ਜਿਹੀ ਹਲਦੀ ਤੇ 1 ਟੀਸਪੂਨ ਗਰਮ ਮਸਾਲਾ। ਤੇ ਇਹ ਹੈ ਜੀ 200 ਗ੍ਰਾਮ ਨਮਕ, ਕਿਉਂਕਿ 1.5 ਕਿਲੋ ਅਚਾਰ ਬਣ ਜਾਏਗਾ ਮੇਰਾ। 1 ਕਿਲੋ ਮਤਲਬ ਹੈਗੀਆਂ ਨੇ ਗਲਗਲਾਂ ਤਾਂ ਅੱਧਾ ਕਿਲੋ ਸਾਡੀਆਂ ਹਰੀਆਂ ਮਿਰਚਾਂ, ਤੇ ਇਸ ਕਰਕੇ ਇਹਦੇ ਵਿੱਚ 200 ਗ੍ਰਾਮ ਪਾਵਾਂਗੇ ਨਮਕ। ਤੇ ਲਓ ਜੀ, ਚਲੋ ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੀ ਮੈਂ। ਇਹਨਾਂ ਸਾਰੇ ਮਸਾਲਿਆਂ ਨੂੰ ਪਾ ਕੇ ਮਿਕਸ ਕਰ ਲਓ ਅਚਾਰ ਨੂੰ। ਤੇ ਲਓ ਜੀ, ਸਭ ਤੋਂ ਪਹਿਲਾਂ ਇਹ ਸਾਰੇ ਮਸਾਲੇ ਵਿੱਚ ਪਾਵਾਂਗੇ, ਉਸ ਤੋਂ ਬਾਅਦ ਪਾ ਦਾਂਗੇ ਨਮਕ। ਨਮਕ ਜ਼ਿਆਦਾ ਪਾਉਣਾ ਕਿਉਂਕਿ ਗਲਗਲਾਂ ਖੱਟੀਆਂ ਹੁੰਦੀਆਂ ਫਿਰ। ਤਾਂ ਲਓ ਜੀ, ਉਸ ਤੋਂ ਬਾਅਦ ਪਾਵਾਂਗੇ ਸ਼ੱਕਰ। ਇਹਦੇ ਵਿੱਚ ਕੋਈ ਵੀ ਆਇਲ ਨਹੀਂ ਪਾਉਣਾ ਹੈਗਾ। ਕਈ ਲੋਕ ਆਇਲ ਪਾ ਕੇ ਬਣਾਉਂਦੇ ਆ, ਪਰ ਮੈਂ ਨਹੀਂ ਪਾਉਂਦੀ, ਮੈਂ ਇਸੇ ਤਰ੍ਹਾਂ ਬਣਾਉਂਦੀ ਹਾਂ, ਕਿਉਂਕਿ ਇਹਦੇ ਵਿੱਚੋਂ ਗਲਗਲ ਦੇ ਵਿੱਚੋਂ ਨਾ ਪਾਣੀ ਬਹੁਤ ਨਿਕਲੇਗਾ, ਉਹਦੇ ਨਾਲ ਹੀ ਨਾ ਇਹ ਮਿਰਚ ਵੀ ਟੇਸਟੀ ਬਣੇਗੀ, ਖੱਟੀ ਮਿੱਠੀ ਬਣ ਜਾਏਗੀ ਔਰ ਖਰਾਬ ਵੀ ਨਹੀਂ ਹੋਏਗਾ ਅਚਾਰ। ਤੇ ਮੈਂ ਤੇਲ ਬਹੁਤ ਘੱਟ ਪਾਉਂਦੀ ਹਾਂ ਵੈਸੇ, ਇਹਦੇ ਵਿੱਚ ਤਾਂ ਮੈਂ ਪਾਉਂਦੀ ਨਹੀਂ ਹੈਗੀ ਇਸ ਅਚਾਰ ਦੇ ਵਿੱਚ। ਤੇ ਇਸ ਤਰ੍ਹਾਂ ਅਚਾਰ ਬਹੁਤ ਹੀ ਟੇਸਟੀ। ਤੇ ਇੱਕ ਚੀਜ਼ ਭੁੱਲ ਗਈ, ਰੁਕੋ। ਤੇ ਇਹਦੇ ਵਿੱਚ ਮੈਂ ਇੱਕ ਪਾਵਾਂਗੀ, ਦੇਖੋ, ਹਿੰਗ। ਤੇ ਹਿੰਗ ਨਾਲ ਟੇਸਟ ਵੀ ਵਧੀਆ ਆਉਂਦਾ, ਤਾਂ ਵੈਸੇ ਵਧੀਆ ਹੁੰਦੀ ਖਾਣੀ। ਤੇ ਲਓ ਜੀ, ਇਹ 2 ਦਿਨ ਦੇ ਵਿੱਚ ਸਾਡਾ ਅਚਾਰ ਬਣ ਜਾਏਗਾ। ਜਿਵੇਂ ਅੱਜ ਮੈਂ ਬਣਾਇਆ, ਪਰਸੋਂ ਤੁਸੀਂ ਖਾ ਸਕਦੇ ਹੋ। ਤੇ ਲਓ ਜੀ, ਦੇਖੋ, ਹਰੀ ਮਿਰਚ ਇਸ ਤਰ੍ਹਾਂ ਬਹੁਤ ਹੀ ਟੇਸਟੀ ਲੱਗਦੀ ਹੈ, ਕਿਉਂਕਿ ਖੱਟੀ ਮਿੱਠੀ ਹੋ ਜਾਂਦੀ ਹੈ। ਇਹਦੇ ਵਿੱਚ ਮਸਾਲਾ ਜਦੋਂ ਚਲੇ ਜਾਂਦਾ ਤਾਂ ਇਹ ਖੱਟੀ ਮਿੱਠੀ ਬਣਦੀ, ਬਹੁਤ ਹੀ ਟੇਸਟੀ। ਤੇ ਲਓ ਜੀ, ਅਚਾਰ ਸਾਡਾ ਬਣ ਚੁੱਕਿਆ ਆ।
2 ਮਿੰਟ 'ਚ ਅਚਾਰ ਬਣ ਕੇ ਰੈਡੀ ਆ ਗਲਗਲ ਔਰ ਹਰੀ ਮਿਰਚ ਦਾ। ਦੇਖੋ, ਤੇ ਵੈਸੇ ਤੁਸੀਂ ਇਹਦੇ ਵਿੱਚ ਲਾਲ ਮਿਰਚ ਪਾਉਣਾ ਚਾਹੁੰਦੇ ਤਾਂ ਪਾ ਸਕਦੇ ਹੋ, ਅਗਰ ਤਿੱਖਾ ਜ਼ਿਆਦਾ ਕਰਨਾ, ਕਿਉਂਕਿ ਕਈ ਵਾਰ ਹਰੀਆਂ ਮਿਰਚਾਂ ਇੰਨੀਆਂ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ, ਪਰ ਇਹ ਬਹੁਤ ਜ਼ਿਆਦਾ ਤਿੱਖੀਆਂ, ਇਸ ਕਰਕੇ ਨਹੀਂ ਮੈਂ ਪਾਈ। ਤੇ ਲਓ ਜੀ, ਸੋ ਗਾਇਜ਼, ਲਓ ਜੀ, ਅਚਾਰ ਬਣ ਗਿਆ। ਤਾਂ ਕਿਸ ਕਿਸ ਨੂੰ ਪਸੰਦ ਹੈ ਗਲਗਲ ਵਾਲੀ ਮਿਰਚ ਦਾ ਅਚਾਰ, ਜ਼ਰੂਰ ਦੱਸਣਾ। ਇੱਕ ਵਾਰ ਇਸ ਤਰ੍ਹਾਂ ਬਣਾ ਕੇ ਖਾਣਾ, ਬਹੁਤ ਹੀ ਟੇਸਟੀ ਬਣਦਾ ਹੈ। ਔਰ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਲਓ ਜੀ, ਲਾਸਟ ਵਿੱਚ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Bye bye.